ਇੱਕ ਲੇਡੀ ਮਣੇ ਜਿਨ੍ਹਾਂ ਨੇ ਕਿ 112 ਪੁਲਿਸ ਨਾਲ ਰਵਤਾ ਕਾਇਮ ਕੀਤਾ ਕਿ ਉਸਦੇ ਘਰ ਵਾਲੇ ਤੇਜਾ ਸਿੰਘ ਨੂੰ ਕਿਸੇ ਨੇ ਕਿਡਨਾਪ ਕਰ ਲਿਆ ਤੇ ਉਸ ਕੋਲ 20000 ਦੀ ਫਿਰੋਦੀ ਮੰਗੀ ਮਾੜੇ ਇਨਸਾਨਾਂ ਦੇ ਖਿਲਾਫ ਯਤ ਦੇ ਵਿੱਚ ਜ਼ਿਲ੍ਹਾ ਜਿਲੰਦਰ ਦਿਹਾਤੀ ਥਾਣਾ ਪੁਲਿਸ ਨੂੰ ਸੂਚਿ ਸਮਰਤਾ ਸਲੋ ਜਦ ਮਾਨਯੋਗ ਜ਼ਿਲੰਦਰ ਦੇ ਹਕੀ ਸਰਦਾਰ ਹਰਿੰਦਰ ਸਿੰਘ ਗੇਰ ਅਤੇ ਡੀਐਸਪੀ ਫਲੋ ਸਰਦਾਰ ਸਰਵਜਿੰਦਰ ਸਿੰਘ ਬਲਜੀ ਦੇ ਹਦਾਇਤਾਂ ਮੁਤਾਬਕ ਕੱਲ ਮਿਤੀ 27 6 25 ਨੂੰ ਸ਼ਾਮ ਦੇ ਵਕਤ ਇੱਕ ਲੇਡੀ ਕਮਲਜੀਤ ਕੌਰ ਵਾਇਫ ਆਫ ਤੇਜਾ ਸਿੰਘ ਜਿਸ ਨੇ ਕਿ ਜੋ ਕਿ ਲੱਡੂ ਵਾਲੇ ਰਹਿਣ ਵਾਲੇ ਹੈ ਜਿਨ੍ਹਾਂ ਨੇ ਕਿ 112 ਜੋ ਕਿ ਇੱਕ ਐਮਰਜੈਂਸੀ ਹੈਲਪਲਾਈਨ ਹੈ ਉਸ ਤੇ ਸੰਪਰਕ ਕਰਕੇ ਪੁਲਿਸ ਨਾਲ ਰਾਫਤਾ ਕਾਇਮ ਕੀਤਾ ਕਿ ਉਸ ਦੇ ਘਰ ਵਾਲੇ ਤੇਜਾ ਸਿੰਘ ਨੂੰ ਕਿਸੇ ਨੇ ਕਿਡਨਾਪ ਕਰ ਲਿਆ ਤੇ ਉਸ ਕੋਲ 20000 ਦੀ ਫਿਰੋਤੀ ਦੀ ਮੰਗ ਕੀਤੀ ਇਸ ਕੜੀ ਦੇ ਵਿੱਚ ਜਦ ਅਸੀਂ ਵੱਖ-ਵੱਖ ਟੀਮਾਂ ਬਣਾ ਕੇ ਪਰਚੀ ਨੂੰ ਪੜਤਾਲ ਦੇ ਰਾਹੀਂ ਵੈਰੀਫਾਈ ਕੀਤਾ ਤੇ ਮੋਬਾਈਲ ਲੋਕੇਸ਼ਨ ਰਾਹੀਂ ਅਸੀਂ ਟਰੈਕ ਕੀਤਾ ਸਾਨੂੰ ਤੇਜਾ ਸਿੰਘ ਜੋ ਕਿ ਛੰਡੀਬੀਰ ਤੋਂ ਬਰਾਮਦ ਹੋਇਆ ਅਤੇ ਸਾਨੂੰ ਦੋ ਦੋਸ਼ੀ ਕਮਲੇਸ਼ ਸਿੰਘ ਪੁੱਤਰ ਬੂਟਾ ਸਿੰਘ ਵਾਸੀ ਤਈਂ ਅਤੇ ਮਨਦੀਪ ਸਿੰਘ ਪੁੱਤਰ ਬਲਬੀਰ ਸਿੰਘ ਵਾਸੀ ਜਗਤਪੁਰਾ ਪੰਜ ਟੇਰਾ ਮੌਕੇ ਤੋਂ ਗ੍ਰਿਫਤਾਰ ਹੋਏ। ਅਤੇ ਇੱਕ ਦੋਸ਼ੀ ਨਰਿੰਦਰ ਕੁਮਾਰ ਜੋ ਮੌਕੇ ਦਾ ਫਾਇਦਾ ਉਠਾ ਕੇ ਇੱਥੋਂ ਭੱਜ ਗਿਆ ਅਤੇ ਇੱਕ ਹੋਰ ਦੋਸ਼ੀ ਕਿਰਨਜੀਤ ਕੌਰ ਵਾਈਫ ਆਫ ਮੰਗਾ ਵਾਸੀ ਜਗਤਪੁਰਾ ਪੰਜ ਟੇਰਾ ਇਹ ਮੌਕੇ ਤੋਂ ਫਰਾਰ ਚੁਕਾ ਗਿਆ। ਸਾਰੀ ਪੜਤਾਲ ਕਰਨ ਤੋਂ ਬਾਅਦ ਇਹ ਗੱਲ ਸਾਹਮਣੇ ਆਈ ਹੈ ਕਿਰਨਜੀਤ ਕੌਰ ਜੋ ਕਿ ਤੇਜਾ ਸਿੰਘ ਨੂੰ ਫੋਨ ਤੇ ਬਹਿਲਾਫ ਉਸਲਾ ਕੇ ਆਪਣੇ ਪਾਸ ਉਸਨੇ ਘਰੇ ਬੁਲਾ ਲਿਆ ਸੀ। ਅਤੇ ਉਸ ਦੇ ਨਾਲ ਜੋ ਵੀ ਇੱਕ ਗਲਤ ਸਿਸਟਮ ਦੇ ਵਿੱਚ ਸੀ ਤੇ ਜਿਸ ਨੂੰ ਕੀ ਕਮਲੇਸ਼ ਸਿੰਘ ਆਪਣੇ ਸਾਥੀਆਂ ਦੇ ਨਾਲ ਮੋਬਾਈਲ ਦੀ ਰਿਕਾਰਡਿੰਗ ਬਣਾਉਂਦੇ ਹੋਏ ਬਲੈਕਮੇਲ ਕੀਤਾ ਅਤੇ ਉਸ ਨਾਲ ਕੁੱਟਮਾਰ ਕੀਤੀ ਅਤੇ ਖਡੌਣਾ ਪਿਸਤੌਲ ਦੇ ਨਾਲ ਉਸ ਨੂੰ ਦਬਾਅ ਪਾ ਕੇ ਪਹਿਲਾਂ ਆਪਣੇ ਅਕਾਊਂਟ 'ਚ 1100 ਰੁਪਏ ਪੁਆਏ ਅਤੇ ਫਿਰ ਉਸ ਦੀ ਵਾਈਫ ਨੂੰ ਫੋਨ ਕਰਾ ਕੇ ਪਹਿਲਾਂ 5 ਲੱਖ ਦੀ ਮੰਗ ਕੀਤੀ ਫਿਰ 2 ਲੱਖ ਦੀ ਫਿਰ 20000 ਜਿੰਨਾ ਸੌਦਾ ਤੈਅ ਹੋਇਆ ਜੋ ਤੇਜਾ ਸਿੰਘ ਦੇ ਪਤਨੀ ਕਿਰਨ ਕਮਲੇ ਕਮਲਜੀਤ ਕੌਰ ਨੇ ਪੁਲਿਸ ਨੂੰ ਬਰਕਿਤਾ ਜਿਸ ਨੂੰ ਫੌਰਨ ਅਸੀਂ ਕਾਰਵਾਈ ਕਰਦੇ ਤੇਜਾ ਸਿੰਘ ਨੂੰ ਬਰਾਮਦ ਕੀਤਾ ਤੇ ਬਾਕੀ ਦੋਸ਼ਾਂ ਨੂੰ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਦੋ ਦੋਸ਼ੀਆਂ ਦੀ ਪਾਲ ਜਾਰੀ ਹੈ ਇਹਨਾਂ ਨੂੰ ਗ੍ਰਿਫਤਾਰ ਕਰਕੇ ਰਿਮਾਂਡ ਅਸਲ ਕੀਤਾ ਜਾ ਰਿਹਾ ਤੇ ਇਹ ਅਬ ਵੈਰੀਫਾਈ ਕਰਾਂਗੇ ਇਹਨਾਂ ਨੇ ਹੋਰ ਇਸ ਤਰ੍ਹਾਂ ਕਿਤੇ ਨਹੀਂ ਵਾਰਤਾ ਕਿ ਇਹਨਾਂ ਦੇ ਕਿਲਰ ਕੋਲ ਨਹੀਂ ਕੋਈ ਕਦਮ ਦਰਜ ਨਹੀਂ ਹੈ ਸਾਨੂੰ ਇਹਨਾਂ ਤੋਂ ਬਰਾਮਦ ਹੇਠ ਤੱਕ ਦੋ ਮੋਟਰਸਾਈਕਲ ਪੰਜ ਮੋਬਾਈਲ ਅਤੇ ਇੱਕ ਘੜਾਵਾ ਪਿਸਤੌਲ ਹੋਇਆ 아우트케어 디퓨저 바우처 구벤더 이제리 신청을 해. 이렇게 빨리 붙여. 이거 추출을 좀 해. 이러고 아우트케어 디퓨저 바우처 구벤더 이러고 아우트케어 你是谁吗？